ਹਾਂਜੀ ਮੇਰਾ ਵੀਰ, ਸਾਰੇ ਹੀ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਦੂਜੀ ਯੂਰੀਆ ਲੱਗਿਆ ਕਣਕ ਦੇ ਵਿੱਚ ਪਾਉਣ, ਕਿਉਂਕਿ ਬਾਈ ਜਿਹੜੀ ਪਹਿਲੀ ਯੂਰੀਆ ਪਾਈ ਸੀ ਆਪਾਂ ਸੰਕੋਰ ਦੇ ਨਾਲ, ਸੰਕੋਰ ਗੁੱਲੀ ਡੰਡੇ ਦੇ ਕੰਟਰੋਲ ਵਾਸਤੇ ਪਾਈ ਸੀ, ਬਹੁਤ ਵਧੀਆ ਰਿਜ਼ਲਟ ਦਿੱਤਾ। ਚੌਥੇ ਸਾਲ ਵੀ ਆਪਣੇ ਜਿਹੜਾ ਸੰਕੋਰ ਨੇ ਪੂਰਾ ਕੰਮ ਕੀਤਾ। ਅੱਜ ਕਣਕ ਦੇ ਵਿੱਚ ਪੂਰਾ ਪੈਰ ਖੜਾ ਹੋ ਗਿਆ, ਪਾਣੀ ਲੱਗੇ ਨੂੰ ਕਾਫੀ ਦਿਨ ਹੋ ਗਏ ਆ। ਤੇ ਅੱਜ ਆਪਾਂ ਜਿਹੜੀ ਦੂਜੀ ਯੂਰੀਆ ਲੱਗੇ ਆ ਪਾਉਣ। ਸੋ ਦੂਜੀ ਯੂਰੀਆ ਦਾ ਸਹੀ ਟਾਈਮ ਹੁੰਦਾ ਵੀ ਜਦੋਂ ਕਣਕ ਨੂੰ ਪਾਣੀ ਲੱਗੇ ਨੂੰ ਟਾਈਮ ਹੋ ਗਿਆ, ਪ੍ਰੋਪਰ ਪੈਰ ਖੜਾ ਹੋ ਗਿਆ, ਉਦੋਂ ਆਪਾਂ ਜਿਹੜੀ ਦੂਜੀ ਯੂਰੀਆ ਦੇ ਨਾਲ ਜਿਹੜੇ ਸਭ ਤੋਂ ਜ਼ਿਆਦਾ ਜ਼ਰੂਰੀ ਤੱਤ ਹੈ ਉਹ ਕਿਹੜੇ ਪਾਉਣੇ ਆ, ਕੀ ਆਪਾਂ ਨਾਲ ਪਾਉਣ ਲੱਗੇ, ਸਾਰੀ ਗੱਲਬਾਤ ਵੀਡੀਓ 'ਚ ਕਰਾਂਗੇ। ਸੋ ਜਿਹੜੇ ਭਰਾ ਆਪਣੇ ਨਵੇਂ ਆ ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਪੁਰਾਣਿਆਂ ਦਾ ਬਾਈ ਦਿਲੋਂ thank you ਆ। ਤੇ ਜਿਹੜਾ ਪਹਿਲੀ ਦੇਖੋ ਪਾਣੀ ਹੁੰਦਾ, ਕਈ ਵਾਰ ਆਪਾਂ ਪਾਣੀ ਤੋਂ ਵੀ ਖੁੰਝ ਜਾਂਦੇ ਹਾਂ। ਪਹਿਲਾ ਪਾਣੀ ਆਪਾਂ 25 ਤੋਂ 30 ਦਿਨ ਤੇ ਲਾਉਂਦੇ ਆ। CRI stage ਜਦੋਂ ਸ਼ੁਰੂ ਹੁੰਦੀ ਆ, 25 ਤੋਂ 30 ਦਿਨ ਦੇ ਵਿੱਚ ਇਹ ਸਟੇਜ ਕੰਪਲੀਟ ਹੋ ਜਾਂਦੀ ਹੈ। ਕਰਾਊਨ ਰੂਟ ਇਨੀਸ਼ੀਏਸ਼ਨ ਸਟੇਜ ਜਿਹੜੀ ਹੁੰਦੀ ਹੈ, ਜਦੋਂ ਕੰਪਲੀਟ ਹੋ ਗਈ, ਉਹਦੇ ਤੋਂ ਬਾਅਦ ਜਿਹੜੇ ਜ਼ਰੂਰੀ ਤੱਤ ਹੁੰਦੇ, ਜਦੋਂ ਪੈਰ ਖੜਾ ਹੋ ਗਿਆ, ਉਹ ਸਾਰੇ ਜ਼ਰੂਰੀ ਤੱਤ ਅੱਜ ਆਪਾਂ ਪਾਉਣ ਲੱਗੇ ਆ। ਬੂਸਟ ਫਲਾਵਰ ਦੇ ਨਾਲ ਜਿਹੜਾ ਪ੍ਰੋਡਕਟ ਆਪਾਂ ਪਾਉਣ ਲੱਗੇ ਆ, ਬੂਸਟ ਫਲਾਵਰ ਪਲੱਸ ਪਾਇਨੀਅਰ ਕੰਪਨੀ ਦਾ ਬਾਈ ਇਹ। ਇਹਦੇ ਵਿੱਚ ਬਾਈ ਦੇਖੋ, ਜਿਹੜੇ ਜਿੱਦਾਂ ਵੀ ਆਪਾਂ ਕਈ ਕਹਿੰਦੇ ਵੀ ਯਾਰ ਆਹ ਫਲਾਣਾ ਤੱਤ ਕਦੋਂ ਪਾਈਏ, ਕੀ ਪਾਈਏ, ਇੱਕ ਸਾਰੇ ਤੱਤਾਂ ਦਾ ਜਿਹੜਾ ਇਹ ਕੰਬੀਨੇਸ਼ਨ ਹੈ, ਜਿਹਦੇ ਵਿੱਚ ਬਾਈ ਮੈਗਨੀਸ਼ੀਅਮ ਆ ਜਾਂਦਾ ਤੇ ਕੈਲਸ਼ੀਅਮ ਆ ਜਾਂਦਾ, ਸੋਡੀਅਮ ਆ ਜਾਂਦਾ, ਆਇਰਨ ਆ ਜਾਂਦਾ ਤੇ ਇਹਦੇ ਵਿੱਚ ਸਲਫਰ ਵੀ ਆ ਜਾਂਦਾ। ਸਲਫਰ ਵੈਸੇ ਆਪਾਂ ਐਕਸਟਰਾ ਵੀ ਲੱਗਿਆ ਨਾਲ ਪਾਉਣ, ਬੈਂਟੋਨਾਈਟ 90% ਵਾਲਾ ਸਲਫਰ, ਤੇ ਮੈਗਨੀਜ਼ ਆ ਜਾਂਦਾ, ਕਾਪਰ ਆ ਜਾਂਦਾ, ਜ਼ਿੰਕ ਆ ਜਾਂਦਾ। ਪਰ ਸਭ ਤੋਂ ਜਿਹੜੇ ਜ਼ਿਆਦਾ ਇਹਨਾਂ ਦੇ ਵਿੱਚ ਜ਼ਰੂਰੀ ਤੱਤ ਹੈ zinc, sulphur, manganese, nitrogen. Nitrogen ਤਾਂ ਆਪਾਂ ਚਲੋ ਯੂਰੀਆ ਦੇ ਥਰੂ ਪੂਰੀ ਕਰਦੇ ਹਾਂ, ਸਲਫਰ ਨੂੰ ਆਪਾਂ ਐਕਸਟਰਾ ਪਾ ਕੇ ਵੀ ਪੂਰੀ ਕਰ ਦਿੰਦੇ ਹਾਂ। ਪਰ ਜਿਹੜੀ ਸਭ ਤੋਂ ਜ਼ਿਆਦਾ ਜਿੱਦਾਂ ਆਪਾਂ ਮੈਗਨੀਜ਼ ਦੀ ਸਪਰੇਅ ਨਹੀਂ ਕਰਦੇ, ਮੈਗਨੀਜ਼ ਦੀ ਘਾਟ ਕਣਕ ਦੇ ਵਿੱਚ ਪਾਣੀ ਲੱਗਣ ਤੋਂ ਬਾਅਦ ਆਉਂਦੀ ਹੈ ਤੇ ਜ਼ਿੰਕ ਦੀ ਵੀ ਘਾਟ ਆਉਂਦੀ ਹੈ। ਸੋ ਇਹ ਸਾਰੇ ਜਿੰਨੇ ਵੀ ਤੱਤਾਂ ਦੀ ਘਾਟ ਆਪਣੀ ਕਣਕ ਦੇ ਵਿੱਚ ਨਾ ਆਵੇ, ਤੁਸੀਂ ਇਹ ਕੰਬੀਨੇਸ਼ਨ ਪਾ ਸਕਦੇ ਹੋ। ਆਪਾਂ ਵੈਸੇ ਬਾਈ ਇਹਨੂੰ ਪਹਿਲੀ ਵਾਰ ਵਰਤਣ ਜਾ ਰਹੇ ਹਾਂ, ਪਰ ਆਪਾਂ ਨੂੰ ਪਾਇਨੀਅਰ ਕੰਪਨੀ ਤੇ ਭਰੋਸਾ, ਕਿਉਂਕਿ ਇਹਦੇ ਪ੍ਰੋਡਕਟ ਆਪਾਂ ਲੰਬੇ ਟਾਈਮ ਤੋਂ ਵਰਤੇ ਆ। ਇਸ ਕਰਕੇ ਆਪਾਂ ਬਹੁਤ ਭਰਾ ਕੀ ਕਰਦੇ ਆ, ਅਲੱਗ-ਅਲੱਗ ਤੱਤ ਪਾਉਣੇ ਜਾਂ ਅਲੱਗ-ਅਲੱਗ ਸਪਰੇਆਂ ਕਰਨੀਆਂ ਮੁਸ਼ਕਲ ਹੋ ਜਾਂਦਾ, ਕਿਉਂਕਿ ਬੰਦਿਆਂ ਦੇ ਕੋਲ, ਕਈਆਂ ਦੇ ਕੋਲ ਟਾਈਮ ਨਹੀਂ ਹੁੰਦਾ ਹੈਗਾ, ਕਈ ਬੰਦੇ ਘੋਲ ਕਰ ਜਾਂਦੇ, ਜਿਹਦੇ ਕਰਕੇ ਆਪਣੀ ਜਿਹੜੀ ਫਸਲ ਆ ਤੱਤਾਂ ਤੋਂ ਵਾਂਝੀ ਰਹਿ ਜਾਂਦੀ ਆ। ਸੋ ਆਪਣਾ ਮੇਨ ਮਕਸਦ ਵੀਡੀਓ ਦਾ ਇਹ ਵੀ ਤੁਹਾਡੀ ਜਿਹੜੀ ਕਣਕ ਹੈ, ਇੱਕੋ ਮਤਲਬ ਕਿ ਯੂਰੀਏ ਦੇ ਨਾਲ ਪਾ ਕੇ ਤੁਸੀਂ ਸਾਰੇ ਤੱਤ ਕੰਪਲੀਟ ਕਰ ਦਿਓ ਤੇ ਤੁਹਾਡੀ ਜਿਹੜੀ ਕਣਕ ਆ ਉਹ ਤੱਤਾਂ ਤੋਂ ਵਾਂਝੀ ਨਾ ਰਵੇ। ਸੋ ਇੱਕ ਗੱਲ ਕਰਦੇ ਹਾਂ ਵੀ ਦੇਖੋ, ਆਪਾਂ ਬੰਦੇ ਕਹਿੰਦੇ ਨੇ ਵੀ ਬਾਈ ਦੂਜੀ ਯੂਰੀਆ ਕਦੋਂ ਪਾਉਣੀ ਚਾਹੀਦੀ ਹੈ। ਦੇਖੋ, ਪਹਿਲੀ ਯੂਰੀਆ ਤਾਂ ਜਦੋਂ ਆਪਾਂ ਆਪਣੀ ਕਣਕ ਦੇ ਵਿੱਚ CRI stage ਜਿਹੜੀ ਸ਼ੁਰੂ ਹੁੰਦੀ ਹੈ, ਕਰਾਊਨ ਰੂਟ ਇਨੀਸ਼ੀਏਸ਼ਨ ਸਟੇਜ ਜਦੋਂ ਸ਼ੁਰੂ ਹੁੰਦੀ ਹੈ 25 ਤੋਂ 30 ਦਿਨ ਤੇ, ਇਸ ਸਮੇਂ ਬਾਈ ਜਿਹੜੀ ਕਣਕ ਨੂੰ ਸਭ ਤੋਂ ਵੱਧ ਲੋੜ ਜਿਹੜੀ ਮੋਇਸਚਰ ਤੇ ਆਕਸੀਜਨ ਦੀ ਹੁੰਦੀ ਆ। ਮੋਇਸਚਰ ਨੂੰ ਆਪਾਂ ਕਿੱਦਾਂ ਮੇਨਟੇਨ ਕਰਨਾ? ਉਹਨੂੰ ਤਾਂ ਆਪਾਂ ਪਾਣੀ ਲਾ ਕੇ ਮੇਨਟੇਨ ਕਰਾਂਗੇ। ਸੋ ਆਕਸੀਜਨ ਆਪਣੇ ਹੱਥ ਨਹੀਂ ਹੁੰਦੀ ਹੈਗੀ ਮੇਨਟੇਨ ਕਰਨੀ। ਆਕਸੀਜਨ ਨੂੰ ਕੋਸ਼ਿਸ਼ ਕਰਨੀ ਵੀ ਆਪਾਂ ਪਾਣੀ ਹਲਕੇ ਤੋਂ ਹਲਕਾ ਲਾਈਏ, ਕਿਉਂਕਿ ਜਦੋਂ ਪਾਣੀ ਆਪਾਂ ਭਰ ਕੇ ਲਾ ਦਿੰਦੇ ਆ, ਜੜ੍ਹਾਂ ਦੇ ਵਿੱਚ ਜਿਹੜੀ ਆਕਸੀਜਨ ਦੀ ਸਰਕੂਲੇਸ਼ਨ ਹੈ ਉਹ ਰੁਕਦੀ ਹੈ। ਉਹਦੇ ਰੁਕਣ ਦੇ ਨਾਲ ਜਿਹੜੀ ਤੱਤਾਂ ਦੀ ਘਾਟ ਆਉਂਦੀ ਤੇ ਜਿਹੜੀ ਕਣਕ ਆ, ਕਣਕ ਨੂੰ ਚੱਲਣ ਦੇ ਵਿੱਚ, ਕਣਕ ਦੀ ਜੜ੍ਹਾਂ ਨੂੰ ਡਿਵੈਲਪ ਹੋਣ ਦੇ ਵਿੱਚ ਲੰਬਾ ਟਾਈਮ ਲੱਗ ਜਾਂਦਾ। ਸੋ ਜੇ ਟਾਈਮ ਇਹ, ਕਿਉਂਕਿ ਜਿੱਦਾਂ ਇਨਸਾਨ ਦੇ ਵਿੱਚ ਸਟੇਜਾਂ ਹੁੰਦੀਆਂ, ਬਚਪਨ, ਜਵਾਨੀ, ਬੁਢਾਪਾ, ਇਸੇ ਤਰ੍ਹਾਂ ਜਿਹੜੀ ਕਣਕ ਦੇ ਵਿੱਚ ਵੀ ਸਟੇਜਾਂ ਹੁੰਦੀਆਂ, ਪਰ ਇਨਸਾਨ ਦੇ ਵਿੱਚ ਇਹ ਸਟੇਜਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ, ਲੰਬੇ ਟਾਈਮ ਦੇ ਵਿੱਚ ਹੁੰਦੀਆਂ।
ਸੋ ਕਣਕ ਦੇ ਵਿੱਚ ਇਹ ਸਟੇਜਾਂ ਥੋੜ੍ਹੇ ਥੋੜ੍ਹੇ ਦਿਨਾਂ ਦੇ ਵਿੱਚ ਜਿਹੜੀਆਂ ਕੰਪਲੀਟ ਹੋ ਜਾਂਦੀਆਂ। ਸੋ ਜਿਹੜੀ CRI stage ਆ, ਇਹਦਾ ਟਾਈਮ 25 ਤੋਂ 30 ਦਿਨ, ਸਿਰਫ 5 ਦਿਨ ਦਾ ਟਾਈਮ ਹੁੰਦਾ। ਇਹ 5 ਦਿਨ ਦੇ ਵਿੱਚ ਵਿੱਚ ਤੁਸੀਂ ਪਾਣੀ ਲਾਉਣਾ, ਮੋਇਸਚਰ ਮੇਨਟੇਨ ਕਰਨਾ ਤੇ ਆਕਸੀਜਨ ਦਾ ਵੀ ਧਿਆਨ ਰੱਖਣਾ ਵੀ ਪਾਣੀ ਜਿਹੜਾ ਭਰ ਕੇ ਨਾ ਲੱਗੇ। ਅਕਸਰ YouTube 'ਤੇ ਵੀਡੀਓ ਪਾ ਦਿੰਦੇ ਵੀ ਬਾਈ ਪਾਣੀ ਨੂੰ ਹਲਕਾ ਲਾਓ, ਪਾਣੀ ਭਰ ਕੇ ਨਾ ਲਾਓ, ਪਰ ਉਹਦੇ ਪਿੱਛੇ ਦਾ ਰੀਜ਼ਨ ਨਹੀਂ ਦੱਸਦੇ ਹੈਗੇ ਵੀ ਇਹਦਾ ਮਤਲਬ ਕੀ ਹੁੰਦਾ। ਇਹਦਾ ਮਤਲਬ ਇਹੀ ਹੁੰਦਾ ਵੀ ਬਾਈ ਜੜ੍ਹਾਂ ਦੇ ਵਿੱਚ ਜਿਹੜੀ ਆਕਸੀਜਨ ਆ CRI stage ਦੇ ਵਿੱਚ ਨਾ ਰੁਕੇ। ਤੇ ਦੂਜਾ, ਜਦੋਂ ਆਪਾਂ ਹੁਣ ਯੂਰੀਆ ਪਾਉਣੀ ਹੈ, ਜਦੋਂ ਇਹ ਪਾਣੀ ਲੱਗ ਗਿਆ, ਪੈਰ ਖੜ੍ਹਾ ਹੋ ਗਿਆ, ਉਦੋਂ ਜਿਹੜਾ ਬੂਟੇ ਨੇ ਆਪਣਾ ਫਟਾਰ ਕਰਨਾ ਹੁੰਦਾ, ਜੜ੍ਹਾਂ ਨੇ ਮੋਇਸਚਰ ਜਦੋਂ ਮਿਲ ਗਿਆ ਡੂੰਘੀਆਂ ਜਾਣਾ ਹੁੰਦਾ ਜ਼ਮੀਨ ਦੇ ਵਿੱਚ। ਜੜ੍ਹਾਂ ਨੂੰ ਡੂੰਘੀਆਂ ਜਾਣ ਦੇ ਲਈ ਜਾਂ ਬੂਟੇ ਨੂੰ ਫਟਾਰ ਕਰਨ ਦੇ ਲਈ ਤੱਤਾਂ ਦੀ ਲੋੜ ਹੁੰਦੀ ਹੈ। ਜੇ ਆਪਾਂ ਉਸ ਸਮੇਂ ਤੱਤ ਨਹੀਂ ਪਾਉਂਗੇ ਤਾਂ ਆਪਣੇ ਜਿਹੜੇ ਬੂਟੇ ਦੀਆਂ ਜੜ੍ਹਾਂ ਨਾ ਉਹਨਾਂ ਨੇ ਡਿਵੈਲਪ ਹੋਣਾ, ਨਾ ਡੂੰਘੀਆਂ ਜਾਣਾ ਤੇ ਨਾ ਹੀ ਬੂਟੇ ਨੇ ਪ੍ਰੋਪਰ ਜਿਹੜਾ ਫਟਾਰ ਕਰਨਾ। ਤੇ ਜੇ ਇਹ ਚੀਜ਼ਾਂ ਨਹੀਂ ਕਰੂਗਾ ਤੇ ਸਾਰਿਆਂ ਨੂੰ ਪਤਾ ਵੀ ਆਪਣਾ ਲਾਸਟ ਦੇ ਵਿੱਚ ਜਿਹੜਾ ਕਣਕ ਦਾ ਝਾੜ ਇਫੈਕਟ ਹੋਊਗਾ, ਕਣਕ ਦਾ ਝਾੜ ਆਪਾਂ ਨੂੰ ਵਧੀਆ ਨਹੀਂ ਆਉਂਦਾ।
ਇਹ ਇੱਕ ਇੱਕ ਇਹ ਪਾ ਲਾ ਨਾ ਸਾਰੇ, 1.5 ਥੈਲਾ ਹੋ ਗਿਆ।
ਸੋ ਇਸ ਕਰਕੇ ਕਹਿੰਦਾ ਵੀ ਤੱਤਾਂ ਦੀ ਸਭ ਤੋਂ ਜ਼ਿਆਦਾ ਲੋੜ ਕਣਕ ਦੇ ਮਤਲਬ ਕਿ ਦੂਜੀ ਯੂਰੀਆ ਦੇ ਵਿੱਚ ਹੁੰਦੀ ਹੈ।
1 2 3 4 5 6 7 8 ਇਹ ਹੈ, 9 ਆਪਣੇ ਕੋਲ ਨਾ ਬਾਈ।
ਤੀਜੀ ਯੂਰੀਆ ਦੇ ਵਿੱਚ ਕਈ ਬੰਦੇ ਕੀ ਕਹਿੰਦੇ ਵੀ ਚੱਲ ਹੁਣ ਕੋਈ ਟਾਈਮ ਨਹੀਂ ਹੈਗਾ, ਆਪਾਂ ਤੀਜੀ 'ਚ ਪਾ ਦਾਂਗੇ।
ਇੱਕ ਇੱਕ ਆਹ ਪਾ ਲਾ ਇਹਦੇ ਚ, ਇੱਕ ਇੱਕ ਦੂਈ ਪਾ ਲਾ।
ਦੇਖੋ, ਹਰੇਕ ਚੀਜ਼ ਦਾ ਇੱਕ ਟਾਈਮ ਹੁੰਦਾ। ਜਿਹੜੀ ਇਨਸਾਨ ਨੂੰ ਖੁਰਾਕ ਬਚਪਨ ਦੇ ਵਿੱਚ ਬੱਚੇ ਨੂੰ ਲੱਗਣੀ ਆ ਜਾਂ ਜਵਾਨੀ ਦੇ ਵਿੱਚ ਇਨਸਾਨ ਨੂੰ ਲੱਗਣੀ ਆ, ਉਹ ਬੁਢਾਪੇ ਦੇ ਵਿੱਚ ਨਹੀਂ ਲੱਗਣੀ ਹੈ, ਠੀਕ ਆ। ਹੁਣ ਜਵਾਨੀ ਦੇਖੋ, ਕਣਕ ਦਾ ਜਿਹੜਾ ਬਚਪਨ ਹੈ ਉਹ 25 ਦਿਨ ਤੱਕ ਹੁੰਦਾ। 25 ਦਿਨ ਤੋਂ ਬਾਅਦ ਇਹਦੇ 'ਤੇ ਜਵਾਨੀ ਵਾਲਾ ਕੰਮ ਸ਼ੁਰੂ ਹੋ ਜਾਂਦਾ। ਹੁਣ ਆਪਾਂ ਜਵਾਨੀ ਦੇ ਟਾਈਮ ਜਿਹੜੀਆਂ ਖੁਰਾਕਾਂ ਦੇਣੀਆਂ, ਸੋ ਉਹ ਜਵਾਨੀ ਦੇ ਵਿੱਚ ਹੀ ਲੱਗਣੀ ਹੈ, ਨਾ ਕਿ ਜਦੋਂ 50 ਦਿਨ ਤੋਂ ਬਾਅਦ, 55 ਦਿਨ ਤੋਂ ਬਾਅਦ ਜਿਹੜਾ ਕਣਕ ਦਾ ਬੁਢਾਪਾ ਸ਼ੁਰੂ ਹੋ ਜਾਂਦਾ। ਕਿਉਂਕਿ ਕਣਕ ਟੋਟਲ ਜਿਹੜੀ 150 ਦਿਨ ਦੀ ਵੈਰਾਈਟੀ ਹੁੰਦੀ ਹੈ, 60 ਦਿਨ 'ਤੇ ਆ ਕੇ ਜਿਹੜੀ ਜੁਆਇੰਟਿੰਗ ਸਟੇਜ ਸ਼ੁਰੂ ਹੁੰਦੀ। ਜੁਆਇੰਟਿੰਗ ਸਟੇਜ ਸਮੇਂ ਕੋਈ ਵਾਧੂ ਖੁਰਾਕਾਂ ਦੇਣ ਦੀ ਲੋੜ ਨਹੀਂ ਹੁੰਦੀ ਹੈਗੀ। ਉਸ ਸਮੇਂ ਵੀ ਜਿਹੜੀ ਚੀਜ਼ਾਂ ਅੱਗੇ ਹੋਣਗੀਆਂ, ਆਪਾਂ ਤੁਹਾਡੇ ਨਾਲ ਸਾਰੀ ਗੱਲਬਾਤ ਕਰਾਂਗੇ। ਸੋ ਹੁਣ ਜਦੋਂ ਦੂਜਾ ਯੂਰੀਆ ਪਾਉਣੀ ਹੈ, ਉਹਦੇ ਵਿੱਚ ਤੁਸੀਂ ਇਹ ਸਾਰੇ ਤੱਤਾਂ ਦਾ ਧਿਆਨ ਰੱਖਣਾ, ਜਿਹਦੇ ਵਿੱਚ ਮੈਗਨੀਸ਼ੀਅਮ ਆ ਗਿਆ, ਕੈਲਸ਼ੀਅਮ ਆ ਗਿਆ, sodium, iron, sulphur, manganese, copper, zinc. So ਇਹ ਜਿਹੜਾ ਆਪਣਾ ਬੂਸਟ ਫਲਾਵਰ ਪਲੱਸ, ਇਹਦੇ ਪ੍ਰੋਡਕਟ ਦੇ ਵਿੱਚ ਸਾਰੇ ਤੱਤ ਹੈਗੇ ਆ। ਇਹਦੇ ਵਿੱਚ ਸਿਰਫ ਜਿਹੜਾ ਸਲਫਰ ਆ, ਸਲਫਰ ਦੀ ਮਾਤਰਾ ਘੱਟ ਹੈ, ਉਹ ਜਿੱਦਾਂ ਆਪਾਂ ਐਕਸਟਰਾ ਪਾ ਰਹੇ ਹਾਂ ਉਹ ਤੁਸੀਂ ਪਾ ਸਕਦੇ ਹੋ। ਸਲਫਰ ਤੁਸੀਂ ਕੋਈ ਵੀ ਵਧੀਆ ਕੰਪਨੀ ਦਾ ਪਾ ਸਕਦੇ ਹੋ। ਆਪਾਂ ਬੈਂਟੋਨਾਈਟ ਸਲਫਰ ਇਸ ਕਰਕੇ ਪਾ ਰਹੇ ਹਾਂ ਵੀ ਬਾਈ ਆਪਾਂ ਨੂੰ ਮਤਲਬ ਕਿ ਆਪਣੇ ਕੋਲ ਪਹਿਲਾਂ ਲਿਆਂਦਾ ਵਾ ਪਿਆ ਸੀਗਾ, ਜਦੋਂ ਆਪਾਂ DAP ਲੈ ਕੇ ਆਂਦਾ। ਜਦੋਂ DAP ਲਿਆ ਸੀਗਾ, ਉਹਦੇ ਨਾਲ ਜਿਹੜਾ ਸਲਫਰ ਹੈ ਆਪਾਂ ਨੂੰ ਲੈਣਾ ਪੈ ਗਿਆ ਸੀ, DAP ਨਹੀਂ ਸੀ ਮਿਲਦਾ। ਕਈ ਵਾਰ ਮਜਬੂਰੀ ਹੋ ਜਾਂਦੀ ਆ, ਬਹੁਤ ਚੀਜ਼ਾਂ ਦੇਖਣੀਆਂ ਪੈਂਦੀਆਂ। ਇਸ ਕਰਕੇ ਆਪਾਂ ਬੈਂਟੋਨਾਈਟ ਸਲਫਰ ਜਿਹੜਾ ਆਪਣੇ ਕੋਲ ਪਿਆ ਸੀਗਾ, ਤਕਰੀਬਨ ਕੁਆਂਟਲ 1.5 ਕੁਆਂਟਲ ਸਲਫਰ ਆਪਣੇ ਕੋਲ ਆ ਗਿਆ ਸੀ ਉਦੋਂ। ਸੋ ਅੱਜ ਪਾ ਰਹੇ ਹਾਂ। ਸੋ ਬਾਕੀ ਜਿਹੜੀ ਇਹਦੀ ਡੋਜ਼ ਆ, ਡੋਜ਼ ਬਾਈ ਇਹ 5 ਕਿਲੋ ਦੀ ਪੈਕਿੰਗ ਆ। 5 ਕਿਲੋ ਦੀ, 5 ਕਿਲੋ ਤੁਸੀਂ ਇੱਕ ਕਿੱਲੇ ਦੇ ਵਿੱਚ ਪਾਉਣੀ ਹੈ, ਇਹ ਵਾਧੂ ਕੋਈ ਪਾਉਣ ਦੀ ਲੋੜ ਨਹੀਂ ਹੈਗੀ। ਬਾਕੀ ਜਿਹੜਾ ਇਹਦਾ ਰੇਟ ਹੈ, ਜੇ ਰੇਟ ਦੀ ਗੱਲ ਕਰੀਏ, ਰੇਟ ਇਹਦੇ 'ਤੇ ਬੇਸ਼ੱਕ 700 750 ਰੁਪਏ ਲਿਖਿਆ ਵਾ, ਪਰ ਇਹ 400 ਰੁਪਏ ਦੀ ਪੈਕਿੰਗ ਆ। ਤੇ ਆਪਾਂ ਨਹੀਂ ਚਾਹੁੰਦੇ ਵੀ ਕਿਸੇ ਵੀ ਜ਼ਿਮੀਂਦਾਰ ਭਰਾ ਦੀ ਲੁੱਟ ਹੋਵੇ ਵੀ ਆਪਾਂ ਰੇਟ ਨਾ ਦੱਸੀਏ। ਬਹੁਤ ਵੀਡੀਓ ਦੇ ਵਿੱਚ ਆਪਾਂ ਦੇਖੀ ਅਕਸਰ ਦੇ ਵਿੱਚ ਪ੍ਰੋਡਕਟ ਦੱਸ ਦਿੰਦੇ ਆ, ਉਹਦਾ ਕੋਈ ਫਿਕਸ ਜਾਂ ਪ੍ਰੋਪਰ ਕੋਈ ਬੰਦਾ ਰੇਟ ਨਹੀਂ ਦੱਸਦਾ ਹੈਗਾ। ਆਪਾਂ ਨੂੰ ਇਹ 400 ਦਾ ਪਿਆ, ਹੋ ਸਕਦਾ ਤੁਹਾਨੂੰ ਇਹਦੇ ਤੋਂ 10-20 ਰੁਪਏ ਘੱਟ ਪੈ ਜਾਵੇ, ਪਰ ਤੁਸੀਂ ਮਹਿੰਗਾ ਕਦੀ ਨਾ ਲਿਓ, ਕਿਉਂਕਿ 400 ਰੁਪਏ ਦਾ ਲਾਸਟ ਰੇਟ ਆ, ਆਪਾਂ 400 ਰੁਪਏ ਦਾ ਲੈ ਕੇ ਆਂਦਾ। ਸੋ ਇਹ ਤਾਂ ਹੋ ਗਈ ਗੱਲ ਆਪਣੀ ਦੂਜੀ ਯੂਰੀਆ ਦੇ ਵਿੱਚ। ਸੋ ਖਾਸ ਧਿਆਨ ਇਹੀ ਚੀਜ਼ ਦਾ ਰੱਖਣਾ। ਹੁਣ ਆਪਾਂ ਬਾਈ ਜਿਹੜੀ ਕਣਕ ਆ ਵਾਲੀ ਕਣਕ ਵਾਹਣੀ ਉਹਦੇ ਵਾਸਤੇ ਆਪਾਂ ਤਿਆਰੀ ਕਰ ਰਹੇ ਹਾਂ। ਸੁੱਕੇ ਦੇ ਵਿੱਚ ਕਣਕ ਜਿਹੜੀ ਬੀਜ ਕੇ ਆਪਾਂ ਪਾਣੀ ਲਾਵਾਂਗੇ, ਉਹਦਾ ਰਿਜ਼ਲਟ ਵੀ ਆਪਾਂ ਦੇਖਾਂਗੇ। ਕਿਉਂਕਿ ਬਾਈ ਕਈ ਵਾਰ ਕੀ ਹੁੰਦਾ ਵੀ ਆਪਣੇ ਬਹੁਤ ਭਰਾਵਾਂ ਕੋਲ ਜਿਹੜੀ ਗੰਨੇ ਵਾਲੀ ਵਾਹਣੀ ਹੁੰਦੀ, ਕਈ ਭਰਾ ਤਾਂ ਚਲੋ ਜਿਨ੍ਹਾਂ ਨੇ ਅੱਗੇ ਗੰਨਾ ਬੀਜਣਾ ਉਹ ਗਵੀ ਬੀਜ ਦਿੰਦੇ ਆ। ਜਿਹੜੇ ਭਰਾਵਾਂ ਨੇ ਗੰਨੇ ਵਾਲੇ ਵਾਹਣ ਦੇ ਵਿੱਚ ਕਣਕ ਬੀਜਣੀ ਆ, ਉਹ ਕਰਾਉਣੀ ਚਾਹੀਦੀ ਹੈ ਜਦ ਤੱਕ ਕਰਾ ਦਿਓ, ਠੀਕ ਆ। ਆਹ ਸੁੱਕੇ ਦੇ ਵਿੱਚ ਤਜਰਬਾ ਆਪਣਾ ਪਾ ਤਾ 900 ਸਾਲ ਦਾ, ਬਹੁਤ ਵਧੀਆ ਜਿਹੜੀ ਕਣਕ ਚੱਲਦੀ ਰਹੀ ਸੀ ਸੁੱਕੀ ਕਣਕ 'ਚ। ਤੇ ਦਸੰਬਰ ਕਣਕ ਜਿਹੜਾ ਮੀਂਹ ਟਾਈਮ ਹੁੰਦਾ, ਇਹਦੇ ਵਿੱਚ ਤੁਸੀਂ ਲੇਟ ਵੈਰਾਈਟੀ ਬੀਜ ਸਕਦੇ ਹੋ। ਸੋ ਆਪਾਂ ਮੰਡੀ ਵਾਲੀ ਤਿਆਰੀ ਕਰ ਰਹੇ ਹਾਂ ਗੰਨੇ ਵਾਸਤੇ। ਤੇ ਜਿਹੜੇ ਭਰਾ ਆਪਣੇ ਨਵੇਂ ਚੈਨਲ ਜ਼ਰੂਰ ਸਬਸਕ੍ਰਾਈਬ, ਮਿਲਾਂਗੇ ਆਪਾਂ ਅਗਲੀ ਵੀਡੀਓ। Thank you.